ਸਰਕਾਰ ਨੇ ਇਹਨਾਂ ਚੀਜ਼ਾਂ ਤੇ ਘਟਾਈ GST। ਹੁਣ ਅੱਧ ਨਾਲੋਂ ਵੀ ਵੱਧ ਸਸਤੀਆਂ ਮਿਲਣਗੀਆਂ ਇਹ ਚੀਜ਼ਾਂ। ਸਤਿ ਸ਼੍ਰੀ ਅਕਾਲ ਜੀ, Noor Varjot Talks ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਦੋਸਤੋ, ਮੀਟਿੰਗ ਹੋਈ ਹੈ GST council ਦੀ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ। ਤਾਂ 54ਵੀਂ ਮੀਟਿੰਗ ਦੇ ਵਿੱਚ ਕੁਝ ਫੈਸਲੇ ਲਏ ਗਏ ਨੇ, ਜਿੱਥੇ ਕਈ ਪਹਿਲਾਂ ਵਾਲੇ ਮੁੱਦੇ ਸੀਗੇ ਉਹ ਇਸੇ ਤਰ੍ਹਾਂ ਰਹਿਣ ਦਿੱਤੇ ਗਏ ਨੇ, ਹੋਲਡ ਕਰ ਦਿੱਤੇ ਗਏ ਨੇ, ਪਰ ਇਸ ਦੇ ਨਾਲ ਹੀ ਲੋਕਾਂ ਨੂੰ ਫਾਇਦਾ ਮਿਲਣ ਵਾਲਾ ਹੈ। ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦਾ ਕਿ ਜੋ ਨਮਕੀਨ ਹੈ ਜਾਂ ਕਹਿ ਲਓ ਕੈਂਸਰ ਦੀਆਂ ਦਵਾਈਆਂ ਨੇਗੀਆਂ ਜਾਂ ਧਾਰਮਿਕ ਯਾਤਰਾ ਹੈਲੀਕਾਪਟਰ ਦੇ ਰਾਹੀਂ ਕਰਨੀ ਹੈ, ਤਾਂ ਇਹਦੇ ਵਿੱਚ ਵੱਡੀ ਰਾਹਤ ਮਿਲਣ ਵਾਲੀ ਹੈ। GST ਨੂੰ ਘਟਾ ਦਿੱਤਾ ਗਿਆ। ਸੋ ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਔਰ ਖਬਰ ਨੂੰ ਸੁਣੋ ਤੇ ਸ਼ੇਅਰ ਕਰੋ। GST council ਦੀ 54ਵੀਂ ਮੀਟਿੰਗ ਸੋਮਵਾਰ ਨੂੰ ਸਮਾਪਤ ਹੋ ਗਈ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਪ੍ਰਧਾਨਗੀ 'ਚ ਹੋਈ ਇਸ ਬੈਠਕ 'ਚ ਕਈ ਵੱਡੇ ਫੈਸਲੇ ਲਏ ਗਏ ਨੇ। ਹਾਲਾਂਕਿ GST council ਨੇ ਕੁਝ ਮੁੱਦਿਆਂ ਨੂੰ ਮੁਲਤਵੀ ਕਰਨ ਦਾ ਫੈਸਲਾ ਕੀਤਾ ਹੈ, ਜੋ ਕਿ ਲੰਬੇ ਸਮੇਂ ਤੋਂ ਚਰਚਾ 'ਚ ਨੇ। GST council ਨੇ ਕੈਂਸਰ ਦੀਆਂ ਦਵਾਈਆਂ, ਸਨੈਕਸ ਅਤੇ ਧਾਰਮਿਕ ਯਾਤਰਾਵਾਂ ਲਈ ਹੈਲੀਕਾਪਟਰ ਸੇਵਾ ਤੇ GST ਘਟਾਉਣ ਦਾ ਐਲਾਨ ਕੀਤਾ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਐਲਾਨ ਕੀਤਾ ਹੈ ਕਿ ਜੇਕਰ ਰਾਜ ਜਾਂ ਕੇਂਦਰ ਸਰਕਾਰ ਦੇ ਕਾਨੂੰਨ ਤਹਿਤ ਸਥਾਪਿਤ ਕੋਈ ਵੀ ਯੂਨੀਵਰਸਿਟੀ ਅਤੇ ਖੋਜ ਕੇਂਦਰ ਸਰਕਾਰ ਜਾਂ ਨਿੱਜੀ ਖੇਤਰ ਤੋਂ ਫੰਡ ਪ੍ਰਾਪਤ ਕਰਦਾ ਹੈ, ਤਾਂ ਉਹਨਾਂ ਨੂੰ ਇਸ ਤੇ ਕੋਈ GST ਨਹੀਂ ਦੇਣਾ ਪਏਗਾ। ਦਰਅਸਲ ਪਿਛਲੇ ਮਹੀਨੇ ਇਹ ਰਿਪੋਰਟ ਆਈ ਸੀ ਕਿ IIT Delhi ਸਮੇਤ ਕਈ ਹੋਰ ਵਿੱਦਿਅਕ ਸੰਸਥਾਵਾਂ ਨੂੰ ਖੋਜਾਂ ਲਈ ਫੰਡਾਂ ਤੇ GST notice ਮਿਲਿਆ ਹੈ। ਇਸ ਤੋਂ ਬਾਅਦ ਵਿੱਤ ਮੰਤਰਾਲੇ ਦੀ ਕਾਫੀ ਆਲੋਚਨਾ ਹੋ ਰਹੀ ਸੀ। Directorate General of GST Intelligence ਨੇ IIT Delhi ਸਮੇਤ ਕੁੱਲ ਸੱਤ ਸੰਸਥਾਵਾਂ ਨੂੰ ਟੈਕਸ ਦੀ ਮੰਗ ਦਾ ਨੋਟਿਸ ਭੇਜਿਆ ਸੀ। GST council ਦੀ ਮੀਟਿੰਗ ਤੋਂ ਬਾਅਦ ਮਾਲ ਸਕੱਤਰ ਸੰਜੇ ਮਲਹੋਤਰਾ ਨੇ ਕਿਹਾ ਕਿ ਨਮਕੀਨ ਤੇ GST ਹੁਣ 18% ਤੋਂ ਘਟਾ ਕੇ 12% ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਕੈਂਸਰ ਦੀਆਂ ਦਵਾਈਆਂ ਤੇ 12% ਦੀ ਬਜਾਏ ਸਿਰਫ 5% GST। ਇਸ ਨਾਲ ਕੈਂਸਰ ਦੀਆਂ ਦਵਾਈਆਂ ਬਹੁਤ ਸਸਤੀਆਂ ਹੋ ਜਾਣਗੀਆਂ ਅਤੇ ਮਰੀਜ਼ਾਂ ਨੂੰ ਰਾਹਤ ਵੀ ਮਿਲੇਗੀ। ਉਹਨਾਂ ਦੱਸਿਆ ਕਿ ਧਾਰਮਿਕ ਯਾਤਰਾ ਤੇ ਜਾਣ ਵਾਲੇ ਬਜ਼ੁਰਗਾਂ ਦੀਆਂ ਮੁਸ਼ਕਲਾਂ ਦੇ ਮੱਦੇਨਜ਼ਰ ਸੀਟ ਸ਼ੇਅਰਿੰਗ ਦੇ ਆਧਾਰ ਤੇ ਹੈਲੀਕਾਪਟਰ ਸੇਵਾਵਾਂ ਦੀ ਵਰਤੋਂ ਕਰਨ ਵਾਲੇ ਯਾਤਰੀਆਂ ਨੂੰ GST ਤੋਂ ਰਾਹਤ ਦਿੱਤੀ ਗਈ ਹੈ। ਇਸ ਨੂੰ 18% ਤੋਂ ਘਟਾ ਕੇ 5% ਕਰ ਦਿੱਤਾ ਗਿਆ। ਇਸ ਨਾਲ ਕੇਦਾਰਨਾਥ, ਬਦਰੀਨਾਥ ਅਤੇ ਵੈਸ਼ਨੋ ਦੇਵੀ ਵਰਗੇ ਤੀਰਥ ਸਥਾਨਾਂ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਰਾਹਤ ਮਿਲੇਗੀ। ਸੰਜੇ ਮਲਹੋਤਰਾ ਨੇ ਦੱਸਿਆ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੀ ਪ੍ਰਧਾਨਗੀ ਹੇਠ ਰਾਜਾਂ ਦੇ ਵਿੱਤ ਮੰਤਰੀਆਂ ਨਾਲ GST council ਦੀ ਮੀਟਿੰਗ ਵਿੱਚ ਸਿਹਤ ਬੀਮਾ ਅਤੇ ਜੀਵਨ ਬੀਮਾ ਪ੍ਰੀਮੀਅਮਾਂ ਤੇ GST ਘਟਾਉਣ ਬਾਰੇ ਵੀ ਚਰਚਾ ਹੋਈ। ਇਸ ਤੋਂ ਬਾਅਦ ਇਹ ਮੁੱਦਾ ਮੰਤਰੀ ਸਮੂਹ ਦੇ ਕੋਲ ਭੇਜਿਆ ਗਿਆ। ਇਹ GOM October 2024 ਤੱਕ ਆਪਣੀ ਰਿਪੋਰਟ ਤਿਆਰ ਕਰਕੇ ਸੌਂਪੇਗੀ।
ਨਵੰਬਰ 2024 ਵਿੱਚ ਹੋਣ ਵਾਲੀ GST ਦੀ ਮੀਟਿੰਗ ਦੇ ਵਿੱਚ ਇਸ ਮੁੱਦੇ ਉੱਤੇ ਚਰਚਾ ਕੀਤੀ ਜਾਏਗੀ। ਆਨਲਾਈਨ ਭੁਗਤਾਨ ਤੇ GST ਦਾ ਮਾਮਲਾ ਵੀ ਫਿਟਮੈਂਟ ਕਮੇਟੀ ਨੂੰ ਭੇਜ ਦਿੱਤਾ ਗਿਆ। ਸੋ ਆਮ ਲੋਕਾਂ ਨੂੰ ਬੇਹੱਦ ਰਾਹਤ ਮਿਲਣ ਵਾਲੀ ਹੈ, ਕੈਂਸਰ ਦੇ ਪੇਸ਼ੈਂਟਸ ਨੂੰ ਰਾਹਤ ਮਿਲੇਗੀ, ਕਿਉਂਕਿ GST ਜ਼ਿਆਦਾ ਵਸੂਲੀ ਜਾਂਦੀ ਸੀ ਤਾਂ ਹੁਣ ਉਹ 5% ਕਰ ਦਿੱਤੀ ਗਈ। ਇਸ ਤੋਂ ਇਲਾਵਾ ਜੋ ਅਸੀਂ ਨਮਕੀਨ ਦੀ ਵਰਤੋਂ ਕਰਦੇ ਹਾਂ ਖਾਣ ਪੀਣ ਦੇ ਲਈ, ਉਸ ਤੇ ਵੀ GST ਦੀ ਜਿਹੜੀ ਡਿਊਟੀ ਹੈ ਘਟਾ ਦਿੱਤੀ ਗਈ ਹੈ। ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਫਾਇਦਾ ਹੋਣ ਵਾਲਾ ਹੈ। ਉਹ ਸ਼ਰਧਾਲੂ ਨੇ, ਉਹਨਾਂ ਨੇ ਦਰਸ਼ਨ ਕਰਨ ਦੇ ਲਈ ਜਾਣਾ ਹੈ, ਕੇਦਾਰਨਾਥ, ਬਦਰੀਨਾਥ, ਵੈਸ਼ਨੂ ਦੇਵੀ ਜਾਣਾ ਹੈ, ਤਾਂ ਉਹਨਾਂ ਨੂੰ ਹੈਲੀਕਾਪਟਰ ਤੇ ਜੋ ਯਾਤਰਾ, ਉਹ ਸੇਵਾਵਾਂ ਜੋ ਮਿਲਣਗੀਆਂ, ਉਹਦੇ ਤੇ GST ਘੱਟ ਲਾਗੂ ਕੀਤਾ ਜਾਏਗਾ। ਸੋ ਸਰਕਾਰ ਦੇ ਇਸ ਫੈਸਲੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।